ਸਰਕਾਰੀ ਨੌਕਰੀ ਜੋ ਪਹਿਲਾਂ ਨੌਜਵਾਨਾਂ ਲਈ ਸੁਪਨੇ ਦੀ ਤਰ੍ਹਾਂ ਹੁੰਦੀ ਸੀ, ਹੁਣ ਹਕੀਕਤ ਬਣ ਗਈ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਨੇਕ ਨੀਅਤ ਅਤੇ ਨੀਤੀ ਕਾਰਨ ਨੌਜਵਾਨ ਪੜ੍ਹ ਲਿਖ ਕੇ, ਮਿਹਨਤ ਕਰਕੇ ਸਰਕਾਰੀ ਨੌਕਰੀਆਂ ਲੈ ਰਹੇ ਹਨ। ਮਿਸ਼ਨ ਰੋਜ਼ਗਾਰ ਤਹਿਤ ਮਿਹਨਤੀ ਅਤੇ ਹੁਨਰਮੰਦ ਨੌਜਵਾਨਾਂ ਨੂੰ ਨਿਰੋਲ ਮੈਰਿਟ ਦੇ ਆਧਾਰ ਤੇ ਸਰਕਾਰੀ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ। ਇਸੇ ਸਿਲਸਿਲੇ ਦੇ ਤਹਿਤ ਹੁਣ ਤੱਕ ਵੱਖ-ਵੱਖ ਵਿਭਾਗਾਂ 'ਚ ਬਿਨਾਂ ਕਿਸੇ ਸਿਫਾਰਿਸ਼ ਦੇ ਪਚਵੰਜਾ ਹਜ਼ਾਰ ਦੋ ਸੌ ਇੱਕ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ। ਪੰਜਾਬ ਸਰਕਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਤੇ ਖਰੀ ਉਤਰ ਰਹੀ ਹੈ। ਇਸ ਨਾਲ ਨਾ ਸਿਰਫ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਹੋਇਆ, ਬਲਕਿ ਉਹਨਾਂ ਦੇ ਪਰਿਵਾਰਾਂ ਦੀ ਵੀ ਜ਼ਿੰਦਗੀ ਵਿੱਚ ਖੁਸ਼ਹਾਲੀ ਆਈ ਹੈ।
ਸਰਕਾਰੀ ਨੌਕਰੀ ਪਹਿਲਾਂ ਤਾਂ ਇੱਕ ਸੁਪਨਾ ਹੀ ਹੁੰਦੀ ਸੀ ਵੀ ਕਿੱਥੇ ਨਹੀਂ ਮਿਲਣੀ, ਆਪਾਂ ਨੂੰ ਕੋਈ ਮੰਤਰੀ ਨਹੀਂ ਜਾਣਦਾ, ਆਪਣੇ ਕੋਲੇ ਪੈਸੇ ਨਹੀਂ ਹੈਗੇ। ਹੁਣ ਸਰਕਾਰੀ ਨੌਕਰੀ ਪੜ੍ਹਾਈ ਦੇ ਬੇਸ 'ਤੇ ਮਿਲਦੀ ਹੈ, ਮੈਰਿਟ ਦੇ ਬੇਸ 'ਤੇ ਮਿਲਦੀ ਹੈ। ਪੜ੍ਹੋ, ਨੰਬਰ ਲਓ ਤਾਂ ਨੌਕਰੀ ਤੁਹਾਡੇ ਘਰੇ ਆਪ ਆਊਗੀ। ਇਹ ਨਹੀਂ ਹੋ ਸਕਦਾ ਕਿ ਤੁਹਾਡੇ ਨੰਬਰ ਜ਼ਿਆਦਾ ਆ ਗਏ, ਘੱਟ ਨੰਬਰ ਵਾਲਾ ਨੌਕਰੀ ਇਸ ਕਰਕੇ ਲੈ ਗਿਆ ਕਿ ਉਹਦੇ ਬਾਪੂ ਨੂੰ ਕੋਈ ਮੰਤਰੀ ਜਾਣਦਾ ਸੀ ਜਾਂ ਫਿਰ ਉਹਦੇ ਬਾਪੂ ਕੋਲੇ ਪੈਸੇ ਸੀ। ਸੋ ਇਸ ਤਰ੍ਹਾਂ ਦਾ ਕਦੇ ਵੀ ਕੁਛ ਨਹੀਂ।
ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਰਮੇਸ਼ ਸੋਨੀ। ਅਸੀਂ ਇਸ ਵਕਤ ਫਤਿਹਗੜ੍ਹ ਚੂੜੀਆਂ ਵਿਖੇ ਮੌਜੂਦ ਹਾਂ, ਜਿੱਥੇ N D R F ਦੇ ਡੀ ਜੀ ਜਿਹੜੇ ਨੇ ਉਹ ਪਹੁੰਚੇ ਨੇ। ਉਹ ਇੱਥੇ ਆਪਣੇ N D R F ਦੇ ਜਵਾਨਾਂ ਨਾਲ ਗੱਲਬਾਤ ਕਰ ਰਹੇ ਨੇ ਕਿ ਕਿਸ ਤਰ੍ਹਾਂ ਉਹਨਾਂ ਵੱਲੋਂ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕੀਤਾ ਗਿਆ, ਕਿਸ ਤਰ੍ਹਾਂ ਲੋਕਾਂ ਨੂੰ ਬਾਹਰ ਕੱਢਿਆ ਗਿਆ ਤੇ ਸਾਰੀ ਜਾਣਕਾਰੀ ਜਿਹੜੀ ਆ ਉਹ ਇੱਥੇ ਲੈ ਰਹੇ ਨੇ। ਉਹਨਾਂ ਦੇ ਨਾਲ N D R F ਦੇ ਹੋਰ ਵੀ ਕਈ ਅਧਿਕਾਰੀ ਇੱਥੇ ਮੌਜੂਦ ਨੇ ਤੇ ਇਹ ਜਿਹੜਾ ਉਪਰਾਲਾ ਇੱਥੇ ਸ਼ਿਵ ਪਰਿਵਾਰ ਸੇਵਾ ਕਮੇਟੀ ਵੱਲੋਂ ਕੀਤਾ ਗਿਆ ਸੀ ਕਿ ਇੱਥੇ N D R F ਦੇ ਜਿਹੜੇ ਜਵਾਨ ਆ ਉਹਨਾਂ ਦਾ ਸਟੇਅ ਕਰਵਾਇਆ ਗਿਆ ਤੇ ਅੱਜ ਇਹਦਾ ਤੇਰ੍ਹਵਾਂ ਚੌਦ੍ਹਵਾਂ ਦਿਨ ਆ ਤੇ N D R F ਦੇ ਜਵਾਨਾਂ ਦੀ ਇਸ ਕਮੇਟੀ ਵੱਲੋਂ ਲਗਾਤਾਰ ਜਿਹੜੀ ਆ ਸੇਵਾ ਕੀਤੀ ਜਾ ਰਹੀ ਹੈ। ਉਹਨਾਂ ਨੂੰ ਰਾਤ ਦਾ ਖਾਣਾ, ਦਿਨ ਦਾ ਖਾਣਾ ਅਤੇ ਰਹਿਣ ਸਹਿਣ ਦਾ ਸਾਰਾ ਇਸ ਕਮੇਟੀ ਵੱਲੋਂ ਪ੍ਰਬੰਧ ਕੀਤਾ ਗਿਆ। ਆਪਾਂ ਕਮੇਟੀ ਮੈਂਬਰਾਂ ਨਾਲ ਵੀ ਗੱਲਬਾਤ ਕਰਾਂਗੇ।
ਜਿਵੇਂ ਕਿ ਆਪ ਸਭ ਨੂੰ ਪਤਾ ਹੈ ਜੀ ਕਿ ਪਿਛਲੇ ਕਾਫੀ ਸਮੇਂ ਤੋਂ ਪੰਜਾਬ ਦੇ ਬਾਰਡਰ ਏਰੀਏ ਦੇ ਵਿੱਚ ਫਲੱਡ ਨੇ ਕਹਿਰ ਮਚਾਇਆ ਹੈ। ਇਸ ਸੰਬੰਧ ਦੇ ਵਿੱਚ ਸਾਡੀ ਸ਼ਿਵ ਪਰਿਵਾਰ ਸੇਵਾ ਕਮੇਟੀ ਨੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਰੈਸਕਿਊ ਕੀਤਾ, ਉਹਨਾਂ ਦੇ ਲਈ ਰਾਸ਼ਨ ਦਾ ਪ੍ਰਬੰਧ ਕੀਤਾ, ਖਾਣੇ ਦਾ ਪ੍ਰਬੰਧ ਕੀਤਾ, ਸ਼ੈਲਟਰ ਦਾ ਪ੍ਰਬੰਧ ਕੀਤਾ। ਇਸ ਚੀਜ਼ ਨੂੰ ਨਿਰੰਤਰ ਚੱਲਦੇ ਹੋਏ ਫਤਿਹਗੜ੍ਹ ਚੂੜੀਆਂ ਦੇ ਵਿੱਚ ਭਾਟੀਆ ਪੈਲਸ ਅਤੇ ਤਜਿੰਦਰਾ ਰਿਸੋਰਟ ਦੇ ਵਿੱਚ ਅਸੀਂ ਉਹਨਾਂ ਦੇ ਰਹਿਣ ਸਹਿਣ ਦਾ ਪ੍ਰਬੰਧ ਕੀਤਾ, ਉਹਨਾਂ ਦੇ ਖਾਣੇ ਦਾ ਪ੍ਰਬੰਧ ਕੀਤਾ। ਐਨ ਡੀ ਆਰ ਐਫ ਦੀ ਟੀਮ ਜਿਹੜੀ ਰੁਕੀ ਸੀ, ਉਹਨੂੰ ਹਰ ਤਰ੍ਹਾਂ ਦਾ ਅਸੀਂ ਸਹਿਯੋਗ ਕੀਤਾ ਅਤੇ ਇਸ ਨਾਲ ਅੱਜ ਜੋ ਤਰੀਕ ਨੌ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ N D R F ਦੇ ਜੋ ਸੀਨੀਅਰ ਡੀ ਜੀ ਆ ਰਹੇ ਨੇ, ਉਹਨਾਂ ਨਾਲ ਹੋਰ ਵੀ ਸਹਿਯੋਗੀ ਉਹਨਾਂ ਦੇ ਸੀਨੀਅਰਸ ਆ ਰਹੇ ਨੇ, ਉਹਨਾਂ ਦਾ ਅੱਜ ਅਸੀਂ ਉਹਨਾਂ ਨੂੰ ਅਟੈਂਡ ਕਰ ਰਹੇ ਹਾਂ ਤੇ ਅਸੀਂ ਆਸ਼ਾ ਕਰਦੇ ਹਾਂ ਕਿ ਸ਼ਿਵ ਪਰਿਵਾਰ ਸੇਵਾ ਕਮੇਟੀ ਨਿਰੰਤਰ ਸੇਵਾ ਦੇ ਕੰਮ ਜਿਸ ਤਰ੍ਹਾਂ ਪਿੱਛੇ ਕਰਦੀ ਰਹੀ ਹੈ, ਇਸੇ ਤਰ੍ਹਾਂ ਅਗਲੇ ਸਾਲ ਵੀ ਕਰਦੀ ਰਹੇ ਤੇ ਨਿਰੰਤਰ ਸੇਵਾ ਇਸ ਤਰ੍ਹਾਂ ਹੀ ਚੱਲਦੀ ਰਹੇਗੀ।
ਲਗਭਗ ਕਿੰਨੇ ਦਿਨ ਹੋ ਗਏ ਇਹ ਉਪਰਾਲਾ ਕਰਦੇ?
ਇਹ ਅੱਜ ਜੀ ਤੇਰ੍ਹਵਾਂ ਦਿਨ ਹੈ ਜੀ ਜਿਹੜਾ ਅਸੀਂ N D R F ਦੀ ਟੀਮ ਨੂੰ ਹੋਸਟ ਕੀਤਾ ਹੋਇਆ, ਉਹਨਾਂ ਦੀ ਅਕੋਮੋਡੇਸ਼ਨ ਦਿੱਤੀ ਹੋਈ ਹੈ ਤੇ ਰੈਸਕਿਊ ਕੰਮ ਅਤੇ ਖਾਣੇ ਦਾ ਪ੍ਰਬੰਧ ਜਿਹੜਾ ਅਸੀਂ ਫ੍ਰੀ ਕਰ ਰਹੇ ਹਾਂ ਜੀ।
ਤੇ ਅੱਗੋਂ ਵੀ ਇਹ ਉਪਰਾਲੇ ਜਾਰੀ ਰਹਿਣਗੇ?
ਆਸ਼ਾ ਇਹੀ ਹੈ ਜੀ, ਜੋ ਪ੍ਰਮਾਤਮਾ ਨੇ ਤੰਦਰੁਸਤੀ ਬਖਸ਼ੇ ਸਾਨੂੰ, ਸੁਸਾਇਟੀ ਨੂੰ, ਤੇ ਇਹ ਉਪਰਾਲੇ ਸੇਵਾ ਦੇ, ਸਮਾਜ ਸੇਵਾ ਦੇ ਇਸ ਤਰ੍ਹਾਂ ਹੀ ਚੱਲਦੇ ਰਹਿਣਗੇ ਜੀ।
ਇਹ ਟੀਮਾਂ ਕਿੰਨੇ ਦਿਨ ਹੋਰ ਤੁਹਾਡੇ ਕੋਲ ਇੱਥੇ ਰੁਕਣਗੀਆਂ?
ਇਹ ਟੀਮਾਂ ਹਲੇ ਜੀ ਇੱਕ ਦੋ ਦਿਨ ਸਾਡੇ ਕੋਲ ਹੋਰ ਹੈਗੀਆਂ ਜੀ, ਤੇ ਇਸ ਤੋਂ ਬਾਅਦ ਫਿਰ ਜੋ ਇਹਨਾਂ ਦੇ ਆਰਡਰਸ ਹੋਣਗੇ ਅਸੀਂ ਉਸ ਹਿਸਾਬ ਨਾਲ ਚੱਲਾਂਗੇ।
ਅੱਛਾ ਜੀ।
ਜਿਵੇਂ ਕਿ ਤੁਹਾਨੂੰ ਪਤਾ ਹੈ, ਪਿਛਲੇ ਕਾਫੀ ਦਿਨਾਂ ਤੋਂ ਪੰਜਾਬ ਦੇ ਵਿੱਚ ਜੋ ਫਲੱਡ ਦੀ ਸਥਿਤੀ ਆ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਪ੍ਰਸ਼ਾਸਨ ਵੱਲੋਂ ਸਾਡੀ ਡਿਊਟੀ ਲਗਾਈ ਗਈ ਸੀ ਵੀ ਇਹ ਜੋ ਐਨ ਡੀ ਆਰ ਐਫ ਦੇ ਜਵਾਨ ਹੈ, ਇਹਨਾਂ ਨੂੰ ਰਹਿਣ ਸਹਿਣ ਦਾ, ਖਾਣ ਪੀਣ ਦਾ ਇੰਤਜ਼ਾਮ ਕਰਕੇ ਦੇਣਾ। ਸੋ ਪ੍ਰਸ਼ਾਸਨ ਅਤੇ ਸਾਡੀ ਸ਼ਿਵ ਪਰਿਵਾਰ ਕਮੇਟੀ ਨੇ ਰਲ ਕੇ ਇਹਨਾਂ ਦਾ ਜਿਹੜਾ ਵਾ ਰਾਤ ਦਿਨ ਦਾ ਰਾਤ ਰੋਟੀ ਪਾਣੀ ਅਤੇ ਰਹਿਣ ਦਾ ਪ੍ਰਬੰਧ ਕੀਤਾ ਅਤੇ ਅੱਗੇ ਤੋਂ ਵੀ ਇਹਨਾਂ ਦਾ ਜਿਹੜਾ ਵਾ ਜਿੰਨੇ ਵੀ ਦਿਨ ਇਹਨਾਂ ਦਾ ਚੱਲੇਗਾ ਅਤੇ ਉਹਦਾ ਜਿਹੜਾ ਵਾ ਸਾਰਾ ਹੀ ਰਹਿਣ ਸਹਿਣ ਦਾ ਜਿਹੜਾ ਚ- ਅ, ਅ, ਸ਼ਿਵ ਪਰਿਵਾਰ ਕਮੇਟੀ ਅਰੇਂਜ ਕਰਦੀ ਰਹੇਗੀ।
ਅਸੀਂ ਇਸ ਵਕਤ ਫਤਿਹਗੜ੍ਹ ਚੂੜੀਆਂ ਵਿਖੇ ਮੌਜੂਦ ਹਾਂ, ਜਿੱਥੇ N D R F ਦੇ D G ਜਿਹੜੇ ਨੇ ਉਹ ਪਹੁੰਚੇ ਨੇ। ਉਹ ਇੱਥੇ ਆਪਣੇ N D R F ਦੇ ਜਵਾਨਾਂ ਨਾਲ ਗੱਲਬਾਤ ਕਰ ਰਹੇ ਨੇ ਕਿ ਕਿਸ ਤਰ੍ਹਾਂ ਉਹਨਾਂ ਵੱਲੋਂ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕੀਤਾ ਗਿਆ, ਕਿਸ ਤਰ੍ਹਾਂ ਲੋਕਾਂ ਨੂੰ ਬਾਹਰ ਕੱਢਿਆ ਗਿਆ ਤੇ ਸਾਰੀ ਜਾਣਕਾਰੀ ਜਿਹੜੀ ਆ ਉਹ ਇੱਥੇ ਲੈ ਰਹੇ ਨੇ। ਉਹਨਾਂ ਦੇ ਨਾਲ N D R F ਦੇ ਹੋਰ ਵੀ ਕਈ ਅਧਿਕਾਰੀ ਇੱਥੇ ਮੌਜੂਦ ਨੇ ਤੇ ਇਹ ਜਿਹੜਾ ਉਪਰਾਲਾ ਇੱਥੇ ਸ਼ਿਵ ਪਰਿਵਾਰ ਸੇਵਾ ਕਮੇਟੀ ਵੱਲੋਂ ਕੀਤਾ ਗਿਆ ਸੀ ਕਿ ਇੱਥੇ N D R F ਦੇ ਜਿਹੜੇ ਜਵਾਨ ਆ ਉਹਨਾਂ ਦਾ ਸਟੇਅ ਕਰਵਾਇਆ ਗਿਆ ਤੇ ਅੱਜ ਇਹਦਾ ਤੇਰ੍ਹਵਾਂ ਚੌਦ੍ਹਵਾਂ ਦਿਨ ਆ ਤੇ N D R F ਦੇ ਜਵਾਨਾਂ ਦੀ ਇਸ ਕਮੇਟੀ ਵੱਲੋਂ ਲਗਾਤਾਰ ਜਿਹੜੀ ਆ ਸੇਵਾ ਕੀਤੀ ਜਾ ਰਹੀ ਹੈ। ਉਹਨਾਂ ਨੂੰ ਰਾਤ ਦਾ ਖਾਣਾ, ਦਿਨ ਦਾ ਖਾਣਾ ਅਤੇ ਰਹਿਣ ਸਹਿਣ ਦਾ ਸਾਰਾ ਇਸ ਕਮੇਟੀ ਵੱਲੋਂ ਪ੍ਰਬੰਧ ਕੀਤਾ ਗਿਆ। ਆਪਾਂ ਕਮੇਟੀ ਮੈਂਬਰਾਂ ਨਾਲ ਵੀ ਗੱਲਬਾਤ ਕਰਾਂਗੇ।
ਜਿਵੇਂ ਕਿ ਆਪ ਸਭ ਨੂੰ ਪਤਾ ਹੈ ਜੀ ਕਿ ਪਿਛਲੇ ਕਾਫੀ ਸਮੇਂ ਤੋਂ ਪੰਜਾਬ ਦੇ ਬਾਰਡਰ ਏਰੀਏ ਦੇ ਵਿੱਚ ਫਲੱਡ ਨੇ ਕਹਿਰ ਮਚਾਇਆ ਹੋਇਆ ਹੈ। ਇਸ ਸੰਬੰਧ ਦੇ ਵਿੱਚ ਸਾਡੀ ਸ਼ਿਵ ਪਰਿਵਾਰ ਸੇਵਾ ਕਮੇਟੀ ਨੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਰੈਸਕਿਊ ਕੀਤਾ, ਉਹਨਾਂ ਦੇ ਲਈ ਰਾਸ਼ਨ ਦਾ ਪ੍ਰਬੰਧ ਕੀਤਾ, ਖਾਣੇ ਦਾ ਪ੍ਰਬੰਧ ਕੀਤਾ, ਸ਼ੈਲਟਰ ਦਾ ਪ੍ਰਬੰਧ ਕੀਤਾ। ਇਸ ਚੀਜ਼ ਨੂੰ ਨਿਰੰਤਰ ਚੱਲਦੇ ਹੋਏ ਫਤਿਹਗੜ੍ਹ ਚੂੜੀਆਂ ਦੇ ਵਿੱਚ ਭਾਟੀਆ ਪੈਲਸ ਅਤੇ ਤਜਿੰਦਰਾ ਰਿਸੋਰਟ ਦੇ ਵਿੱਚ ਅਸੀਂ ਉਹਨਾਂ ਦੇ ਰਹਿਣ ਸਹਿਣ ਦਾ ਪ੍ਰਬੰਧ ਕੀਤਾ, ਉਹਨਾਂ ਦੇ ਖਾਣੇ ਦਾ ਪ੍ਰਬੰਧ ਕੀਤਾ। N D R F ਦੀ ਟੀਮ ਜਿਹੜੀ ਰੁਕੀ ਸੀ ਉਹਨੂੰ ਹਰ ਤਰ੍ਹਾਂ ਦਾ ਅਸੀਂ ਸਹਿਯੋਗ ਕੀਤਾ ਅਤੇ ਇਸ ਨਾਲ ਅੱਜ ਜੋ ਤਰੀਕ ਨੌ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ N D R F ਦੇ ਜੋ ਸੀਨੀਅਰ ਡੀ ਜੀ ਆ ਰਹੇ ਨੇ, ਉਹਨਾਂ ਨਾਲ ਹੋਰ ਵੀ ਸਹਿਯੋਗੀ ਉਹਨਾਂ ਦੇ ਸੀਨੀਅਰਸ ਆ ਰਹੇ ਨੇ, ਉਹਨਾਂ ਦਾ ਅੱਜ ਅਸੀਂ ਉਹਨਾਂ ਨੂੰ ਅਟੈਂਡ ਕਰ ਰਹੇ ਹਾਂ ਤੇ ਅਸੀਂ ਆਸ਼ਾ ਕਰਦੇ ਹਾਂ ਕਿ ਸ਼ਿਵ ਪਰਿਵਾਰ ਸੇਵਾ ਕਮੇਟੀ ਨਿਰੰਤਰ ਸੇਵਾ ਦੇ ਕੰਮ ਜਿਸ ਤਰ੍ਹਾਂ ਪਿੱਛੇ ਕਰਦੀ ਰਹੀ ਹੈ, ਇਸੇ ਤਰ੍ਹਾਂ ਅਗਲੇ ਸਾਲ ਵੀ ਕਰਦੀ ਰਹੇ ਤੇ ਨਿਰੰਤਰ ਸੇਵਾ ਇਸ ਤਰ੍ਹਾਂ ਹੀ ਚੱਲਦੀ ਰਹੇਗੀ।
ਲਗਭਗ ਕਿੰਨੇ ਦਿਨ ਹੋ ਗਏ ਇਹ ਉਪਰਾਲਾ ਕਰਦੇ?
ਇਹ ਅੱਜ ਜੀ ਤੇਰ੍ਹਵਾਂ ਦਿਨ ਹੈ ਜੀ ਜਿਹੜਾ ਅਸੀਂ N D R F ਦੀ ਟੀਮ ਨੂੰ ਹੋਸਟ ਕੀਤਾ ਹੋਇਆ, ਉਹਨਾਂ ਦੀ ਅਕੋਮੋਡੇਸ਼ਨ ਦਿੱਤੀ ਹੋਈ ਹੈ ਤੇ ਰੈਸਕਿਊ ਕੰਮ ਅਤੇ ਖਾਣੇ ਦਾ ਪ੍ਰਬੰਧ ਜਿਹੜਾ ਅਸੀਂ ਫ੍ਰੀ ਕਰ ਰਹੇ ਹਾਂ ਜੀ।
ਤੇ ਅੱਗੋਂ ਵੀ ਇਹ ਉਪਰਾਲੇ ਜਾਰੀ ਰਹਿਣਗੇ?
ਆਸ਼ਾ ਇਹੀ ਹੈ ਜੀ, ਜੋ ਪਰਮਾਤਮਾ ਨੇ ਤੰਦਰੁਸਤੀ ਬਖਸ਼ੇ ਸਾਨੂੰ, ਸੁਸਾਇਟੀ ਨੂੰ, ਤੇ ਇਹ ਉਪਰਾਲੇ ਸੇਵਾ ਦੇ, ਸਮਾਜ ਸੇਵਾ ਦੇ ਇਸ ਤਰ੍ਹਾਂ ਹੀ ਚੱਲਦੇ ਰਹਿਣਗੇ ਜੀ।
ਇਹ ਟੀਮਾਂ ਕਿੰਨੇ ਦਿਨ ਹੋਰ ਤੁਹਾਡੇ ਕੋਲ ਇੱਥੇ ਰੁਕਣਗੀਆਂ?
ਇਹ ਟੀਮਾਂ ਹਲੇ ਜੀ ਇੱਕ ਦੋ ਦਿਨ ਸਾਡੇ ਕੋਲ ਹੋਰ ਹੈਗੀਆਂ ਜੀ, ਤੇ ਇਸ ਤੋਂ ਬਾਅਦ ਫਿਰ ਜੋ ਇਹਨਾਂ ਦੇ ਆਰਡਰਸ ਹੋਣਗੇ ਅਸੀਂ ਉਸ ਹਿਸਾਬ ਨਾਲ ਚੱਲਾਂਗੇ।
ਅੱਛਾ ਜੀ।
ਜਿਵੇਂ ਕਿ ਤੁਹਾਨੂੰ ਪਤਾ ਹੈ, ਪਿਛਲੇ ਕਾਫੀ ਦਿਨਾਂ ਤੋਂ ਪੰਜਾਬ ਦੇ ਵਿੱਚ ਜੋ ਫਲੱਡ ਦੀ ਸਥਿਤੀ ਆ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਪ੍ਰਸ਼ਾਸਨ ਵੱਲੋਂ ਸਾਡੀ ਡਿਊਟੀ ਲਗਾਈ ਗਈ ਸੀ ਵੀ ਇਹ ਜੋ ਐਨ ਡੀ ਆਰ ਐਫ ਦੇ ਜਵਾਨ ਹੈ, ਇਹਨਾਂ ਨੂੰ ਰਹਿਣ ਸਹਿਣ ਦਾ, ਖਾਣ ਪੀਣ ਦਾ ਇੰਤਜ਼ਾਮ ਕਰਕੇ ਦੇਣਾ। ਸੋ ਪ੍ਰਸ਼ਾਸਨ ਅਤੇ ਸਾਡੀ ਸ਼ਿਵ ਪਰਿਵਾਰ ਕਮੇਟੀ ਨੇ ਰਲ ਕੇ ਇਹਨਾਂ ਦਾ ਜਿਹੜਾ ਵਾ ਰਾਤ ਦਿਨ ਦਾ ਰਾਤ ਰੋਟੀ ਪਾਣੀ ਅਤੇ ਰਹਿਣ ਦਾ ਪ੍ਰਬੰਧ ਕੀਤਾ ਅਤੇ ਅੱਗੇ ਤੋਂ ਵੀ ਇਹਨਾਂ ਦਾ ਜਿਹੜਾ ਵਾ ਜਿੰਨੇ ਵੀ ਦਿਨ ਇਹਨਾਂ ਦਾ ਚੱਲੇਗਾ ਅਤੇ ਉਹਦਾ ਜਿਹੜਾ ਵਾ ਸਾਰਾ ਹੀ ਰਹਿਣ ਸਹਿਣ ਦਾ ਜਿਹੜਾ ਸ਼ਿਵ ਪਰਿਵਾਰ ਕਮੇਟੀ ਅਰੇਂਜ ਕਰਦੀ ਰਹੇਗੀ।
ਅਸੀਂ ਇਸ ਵਕਤ ਫਤਿਹਗੜ੍ਹ ਚੂੜੀਆਂ ਵਿਖੇ ਮੌਜੂਦ ਹਾਂ, ਜਿੱਥੇ N D R F ਦੇ D G ਜਿਹੜੇ ਨੇ ਉਹ ਪਹੁੰਚੇ ਨੇ। ਉਹ ਇੱਥੇ ਆਪਣੇ N D R F ਦੇ ਜਵਾਨਾਂ ਨਾਲ ਗੱਲਬਾਤ ਕਰ ਰਹੇ ਨੇ ਕਿ ਕਿਸ ਤਰ੍ਹਾਂ ਉਹਨਾਂ ਵੱਲੋਂ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕੀਤਾ ਗਿਆ, ਕਿਸ ਤਰ੍ਹਾਂ ਲੋਕਾਂ ਨੂੰ ਬਾਹਰ ਕੱਢਿਆ ਗਿਆ ਤੇ ਸਾਰੀ ਜਾਣਕਾਰੀ ਜਿਹੜੀ ਆ ਉਹ ਇੱਥੇ ਲੈ ਰਹੇ ਨੇ। ਉਹਨਾਂ ਦੇ ਨਾਲ N D R F ਦੇ ਹੋਰ ਵੀ ਕਈ ਅਧਿਕਾਰੀ ਇੱਥੇ ਮੌਜੂਦ ਨੇ ਤੇ ਇਹ ਜਿਹੜਾ ਉਪਰਾਲਾ ਇੱਥੇ ਸ਼ਿਵ ਪਰਿਵਾਰ ਸੇਵਾ ਕਮੇਟੀ ਵੱਲੋਂ ਕੀਤਾ ਗਿਆ ਸੀ ਕਿ ਇੱਥੇ N D R F ਦੇ ਜਿਹੜੇ ਜਵਾਨ ਆ ਉਹਨਾਂ ਦਾ ਸਟੇਅ ਕਰਵਾਇਆ ਗਿਆ ਤੇ ਅੱਜ ਇਹਦਾ ਤੇਰ੍ਹਵਾਂ ਚੌਦ੍ਹਵਾਂ ਦਿਨ ਆ ਤੇ N D R F ਦੇ ਜਵਾਨਾਂ ਦੀ ਇਸ ਕਮੇਟੀ ਵੱਲੋਂ ਲਗਾਤਾਰ ਜਿਹੜੀ ਆ ਸੇਵਾ ਕੀਤੀ ਜਾ ਰਹੀ ਹੈ। ਉਹਨਾਂ ਨੂੰ ਰਾਤ ਦਾ ਖਾਣਾ, ਦਿਨ ਦਾ ਖਾਣਾ ਅਤੇ ਰਹਿਣ ਸਹਿਣ ਦਾ ਸਾਰਾ ਇਸ ਕਮੇਟੀ ਵੱਲੋਂ ਪ੍ਰਬੰਧ ਕੀਤਾ ਗਿਆ। ਆਪਾਂ ਕਮੇਟੀ ਮੈਂਬਰਾਂ ਨਾਲ ਵੀ ਗੱਲਬਾਤ ਕਰਾਂਗੇ।
ਜਿਵੇਂ ਕਿ ਆਪ ਸਭ ਨੂੰ ਪਤਾ ਹੈ ਜੀ ਕਿ ਪਿਛਲੇ ਕਾਫੀ ਸਮੇਂ ਤੋਂ ਪੰਜਾਬ ਦੇ ਬਾਰਡਰ ਏਰੀਏ ਦੇ ਵਿੱਚ ਫਲੱਡ ਨੇ ਕਹਿਰ ਮਚਾਇਆ ਹੋਇਆ ਹੈ। ਇਸ ਸੰਬੰਧ ਦੇ ਵਿੱਚ ਸਾਡੀ ਸ਼ਿਵ ਪਰਿਵਾਰ ਸੇਵਾ ਕਮੇਟੀ ਨੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਰੈਸਕਿਊ ਕੀਤਾ, ਉਹਨਾਂ ਦੇ ਲਈ ਰਾਸ਼ਨ ਦਾ ਪ੍ਰਬੰਧ ਕੀਤਾ, ਖਾਣੇ ਦਾ ਪ੍ਰਬੰਧ ਕੀਤਾ, ਸ਼ੈਲਟਰ ਦਾ ਪ੍ਰਬੰਧ ਕੀਤਾ। ਇਸ ਚੀਜ਼ ਨੂੰ ਨਿਰੰਤਰ ਚੱਲਦੇ ਹੋਏ ਫਤਿਹਗੜ੍ਹ ਚੂੜੀਆਂ ਦੇ ਵਿੱਚ ਭਾਟੀਆ ਪੈਲਸ ਅਤੇ ਤਜਿੰਦਰਾ ਰਿਸੋਰਟ ਦੇ ਵਿੱਚ ਅਸੀਂ ਉਹਨਾਂ ਦੇ ਰਹਿਣ ਸਹਿਣ ਦਾ ਪ੍ਰਬੰਧ ਕੀਤਾ, ਉਹਨਾਂ ਦੇ ਖਾਣੇ ਦਾ ਪ੍ਰਬੰਧ ਕੀਤਾ। N D R F ਦੀ ਟੀਮ ਜਿਹੜੀ ਰੁਕੀ ਸੀ ਉਹਨੂੰ ਹਰ ਤਰ੍ਹਾਂ ਦਾ ਅਸੀਂ ਸਹਿਯੋਗ ਕੀਤਾ ਅਤੇ ਇਸ ਨਾਲ ਅੱਜ ਜੋ ਤਰੀਕ ਨੌ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ N D R F ਦੇ ਜੋ ਸੀਨੀਅਰ ਡੀ ਜੀ ਆ ਰਹੇ ਨੇ, ਉਹਨਾਂ ਨਾਲ ਹੋਰ ਵੀ ਸਹਿਯੋਗੀ ਉਹਨਾਂ ਦੇ ਸੀਨੀਅਰਸ ਆ ਰਹੇ ਨੇ। ਉਹਨਾਂ ਦਾ ਅੱਜ ਅਸੀਂ ਉਹਨਾਂ ਨੂੰ ਅਟੈਂਡ ਕਰ ਰਹੇ ਹਾਂ ਤੇ ਅਸੀਂ ਆਸ਼ਾ ਕਰਦੇ ਹਾਂ ਕਿ ਸ਼ਿਵ ਪਰਿਵਾਰ ਸੇਵਾ ਕਮੇਟੀ ਨਿਰੰਤਰ ਸੇਵਾ ਦੇ ਕੰਮ ਜਿਸ ਤਰ੍ਹਾਂ ਪਿੱਛੇ ਕਰਦੀ ਰਹੀ ਹੈ, ਇਸੇ ਤਰ੍ਹਾਂ ਅਗਲੇ ਸਾਲ ਵੀ ਕਰਦੀ ਰਹੇ ਤੇ ਨਿਰੰਤਰ ਸੇਵਾ ਇਸ ਤਰ੍ਹਾਂ ਹੀ ਚੱਲਦੀ ਰਹੇਗੀ।
ਲਗਭਗ ਕਿੰਨੇ ਦਿਨ ਹੋ ਗਏ ਇਹ ਉਪਰਾਲਾ ਕਰਦੇ?
ਇਹ ਅੱਜ ਜੀ ਤੇਰ੍ਹਵਾਂ ਦਿਨ ਹੈ ਜੀ, ਜਿਹੜਾ ਅਸੀਂ N D R F ਦੀ ਟੀਮ ਨੂੰ ਹੋਸਟ ਕੀਤਾ ਹੋਇਆ, ਉਹਨਾਂ ਦੀ ਅਕੋਮੋਡੇਸ਼ਨ ਦਿੱਤੀ ਹੋਈ ਹੈ ਤੇ ਰੈਸਕਿਊ ਕੰਮ ਅਤੇ ਖਾਣੇ ਦਾ ਪ੍ਰਬੰਧ ਜਿਹੜਾ ਅਸੀਂ ਫ੍ਰੀ ਕਰ ਰਹੇ ਹਾਂ ਜੀ।
ਤੇ ਅੱਗੋਂ ਵੀ ਇਹ ਉਪਰਾਲੇ ਜਾਰੀ ਰਹਿਣਗੇ?
ਆਸ਼ਾ ਇਹੀ ਹੈ ਜੀ, ਜੋ ਪਰਮਾਤਮਾ ਨੇ ਤੰਦਰੁਸਤੀ ਬਖਸ਼ੇ ਸਾਨੂੰ, ਸੁਸਾਇਟੀ ਨੂੰ, ਤੇ ਇਹ ਉਪਰਾਲੇ ਸੇਵਾ ਦੇ, ਸਮਾਜ ਸੇਵਾ ਦੇ ਇਸ ਤਰ੍ਹਾਂ ਹੀ ਚੱਲਦੇ ਰਹਿਣਗੇ ਜੀ।
ਇਹ ਟੀਮਾਂ ਕਿੰਨੇ ਦਿਨ ਹੋਰ ਤੁਹਾਡੇ ਕੋਲ ਇੱਥੇ ਰੁਕਣਗੀਆਂ?
ਇਹ ਟੀਮਾਂ ਹਲੇ ਜੀ ਇੱਕ ਦੋ ਦਿਨ ਸਾਡੇ ਕੋਲ ਹੋਰ ਹੈਗੀਆਂ ਜੀ, ਤੇ ਇਸ ਤੋਂ ਬਾਅਦ ਫਿਰ ਜੋ ਇਹਨਾਂ ਦੇ ਆਰਡਰਸ ਆਉਣਗੇ ਅਸੀਂ ਉਸ ਹਿਸਾਬ ਨਾਲ ਚੱਲਾਂਗੇ।
ਅੱਛਾ ਜੀ।
ਜਿਵੇਂ ਕਿ ਤੁਹਾਨੂੰ ਪਤਾ ਹੈ, ਪਿਛਲੇ ਕਾਫੀ ਦਿਨਾਂ ਤੋਂ ਪੰਜਾਬ ਦੇ ਵਿੱਚ ਜੋ ਫਲੱਡ ਦੀ ਸਥਿਤੀ ਆ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਪ੍ਰਸ਼ਾਸਨ ਵੱਲੋਂ ਸਾਡੀ ਡਿਊਟੀ ਲਗਾਈ ਗਈ ਸੀ ਵੀ ਇਹ ਜੋ ਐਨ ਡੀ ਆਰ ਐਫ ਦੇ ਜਵਾਨ ਹੈ, ਇਹਨਾਂ ਨੂੰ ਰਹਿਣ ਸਹਿਣ ਦਾ, ਖਾਣ ਪੀਣ ਦਾ ਇੰਤਜ਼ਾਮ ਕਰਕੇ ਦੇਣਾ। ਸੋ ਪ੍ਰਸ਼ਾਸਨ ਅਤੇ ਸਾਡੀ ਸ਼ਿਵ ਪਰਿਵਾਰ ਕਮੇਟੀ ਨੇ ਰਲ ਕੇ ਇਹਨਾਂ ਦਾ ਜਿਹੜਾ ਵਾ ਰਾਤ ਦਿਨ ਦਾ ਰਾਤ ਰੋਟੀ ਪਾਣੀ ਅਤੇ ਰਹਿਣ ਦਾ ਪ੍ਰਬੰਧ ਕੀਤਾ ਅਤੇ ਅੱਗੇ ਤੋਂ ਵੀ ਇਹਨਾਂ ਦਾ ਜਿਹੜਾ ਵਾ ਜਿੰਨੇ ਵੀ ਦਿਨ ਇਹਨਾਂ ਦਾ ਚੱਲੇਗਾ ਅਤੇ ਉਹਦਾ ਜਿਹੜਾ ਵਾ ਸਾਰਾ ਹੀ ਰਹਿਣ ਸਹਿਣ ਦਾ ਜਿਹੜਾ ਸ਼ਿਵ ਪਰਿਵਾਰ ਕਮੇਟੀ ਅਰੇਂਜ ਕਰਦੀ ਰਹੇਗੀ।